ਸਾਨੂੰ ਇੱਕ ਕੰਪਲੇਂਟ ਮਿਲੀ ਸੀ ਦਸੰਬਰ ਮੰਥ ਦੇ ਵਿੱਚ ਕਿ ਇੱਕ ਮਿਸਟਰ ਵਿਨੋਦ ਕੁਮਾਰ ਹੈ, ਉਹਨਾਂ ਨੇ ਇੱਕ ਕੀਆ ਸੈਲਟੋਸ ਗੱਡੀ ਲਿੱਤੀ ਸੀ ਕੀਆ ਏਜੰਸੀ ਤੋਂ, ਜੱਸੀ ਪੋਵਾਲੀ ਦੀ ਏਜੰਸੀ ਹੈ, ਤੇ ਉਹਨਾਂ ਨੇ ਆਪਣੀ ਇਹ ਗੱਡੀ ਭੇਜਣੀ ਸੀ। ਉਹਨਾਂ ਦਾ ਬੇਟਾ ਹੈਦਰਾਬਾਦ ਕਿਸੇ IT company ਦੇ ਵਿੱਚ ਕੰਮ ਕਰਦਾ, ਉੱਥੇ ਭੇਜਣੀ ਸੀ। ਉਹ ਗੱਡੀ ਡਿਲੀਵਰ ਕਰਨ ਵਾਸਤੇ ਉਹਨਾਂ ਨੇ V R L Logistics ਨਾਮ ਦੀ ਕੋਈ ਕੰਪਨੀ ਸੀ ਜੋ ਆਨਲਾਈਨ ਰਜਿਸਟਰਡ ਸੀ, ਉਹਦੇ ਨਾਲ ਕੰਟੈਕਟ ਕੀਤਾ। ਉਹ ਕੰਪਨੀ ਦੇ ਜਿਹੜਾ ਓਨਰ ਸੀਗਾ, ਉਹਨੇ ਕਿਹਾ ਕਿ ਉਹ ਚਾਰ ਦਿਨ ਦੇ ਵਿੱਚ ਵਿੱਚ ਗੱਡੀ ਹੈਦਰਾਬਾਦ ਡਿਲੀਵਰ ਕਰ ਦੇਗਾ। ਇਹਨਾਂ ਨੇ ਉੱਤੇ ਵਿਸ਼ਵਾਸ ਕਰਕੇ ਗੱਡੀ ਉਹਦੇ ਹਵਾਲੇ ਕਰਤੀ, ਪਰ ਉਹ ਚਾਰ ਦਿਨ ਦੇ ਵਿੱਚ ਗੱਡੀ ਹੈਦਰਾਬਾਦ ਨਹੀਂ ਪਹੁੰਚੀ। ਜਦੋਂ ਇਹਨਾਂ ਨੇ ਥਾਣੇ ਸਾਡੇ ਕੋਲ ਕੰਪਲੇਂਟ ਕੀਤੀ ਤਾਂ ਸਦਰ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਦੋ ਸੌ ਬਾਈ ਦਰਜ ਰਜਿਸਟਰ ਕੀਤੀ ਗਈ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤੇ ਤਿੰਨ ਸੌ ਸੋਲਾਂ ਤਿੰਨ ਬੀ ਐਨ ਐਸ। ਤਫਤੀਸ਼ ਕਰਦੇ ਹੋਏ ਹਿਊਮਨ ਇੰਟੈਲੀਜੈਂਸ, ਟੈਕਨੀਕਲ ਐਵੀਡੈਂਸ ਦੀ ਮਦਦ ਨਾਲ ਜਦੋਂ ਅਸੀਂ ਤਫਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਜਿਹੜੀ ਕੰਪਨੀ ਹੈ V R L Logistics, ਇੱਕ ਫੇਕ ਕੰਪਨੀ ਸੀ ਤੇ ਇਹਦੇ ਅਸ- ਇਹਨੂੰ ਇਹਦਾ ਜਿਹੜਾ ਮਾਲਿਕ ਸੀਗਾ, ਉਹਨੂੰ ਟ੍ਰੇਸ ਕੀਤਾ ਗਿਆ ਤੇ ਉਹ ਹਰਿਆਣਾ ਦੇ ਵਿੱਚ ਰਹਿੰਦਾ ਹੈ। ਉਹਦਾ ਨਾਮ ਹੈਗਾ ਸਤੀਸ਼ ਵਰਮਾ। ਉਹਨੇ ਨਾ ਫੇਕ ਕੰਪਨੀ ਰਜਿਸਟਰ ਕੀਤੀ ਸੀ ਤੇ ਉਹਦੀ ਅਰੈਸਟ ਕੀਤੀ ਗਈ ਹੈ ਤੇ ਜਿਹੜੀ ਕੀਆ ਸੈਲਟੋਸ ਗੱਡੀ ਹੈ, ਇਹ ਗਾਜ਼ੀਆਬਾਦ ਤੋਂ C I A one ਤੇ ਸਦਰ ਥਾਣੇ ਦੀ ਟੀਮ ਨੇ ਵਾਪਸ ਰਿਕਵਰ ਕੀਤੀ ਹੈ ਤੇ ਮਾਲਕਾਂ ਦੇ ਹਵਾਲੇ ਕੀਤੀ ਜਾਏਗੀ।